ਦੁਨੀਆ ਦੇ ਵਿੱਚੋਂ ਲੈ ਵੀ ਸ਼ਕਦੌਲਤ ਵਾਲਿਆ, ਆ ਤੇਰਾ ਪਿਆਰ ਬੋਲਦਾ ਕਿ ਦੁਨੀਆ ਦੇ ਵਿੱਚੋਂ ਅਸੀਂ ਕੀ ਖੱਟਿਆ। ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ ਤੇ ਲੋਕਾਂ ਵਾਂਗੂ ਰੱਖੇ ਨਹੀਂ ਦਿਮਾਗ ਆਪਣੇ, ਤੇ ਯਾਰੀ ਦੇ ਨਾਮ ਤੇ ਚਲਾਈਆਂ ਨਹੀਂ ਉਹ ਹੱਟੀਆਂ। ਆ ਸ਼ਕਦੌਲਤ ਵਾਲੇ ਕਾਕੇ ਦਾ ਪਿਆਰ ਹੈ। ਉਧਰ ਸਤਿਕਾਰ ਕਰਾਂਗੇ ਸੁਖਰਾਜ ਅਟਵਾਲ ਸਾਹਿਬ ਪੁਰਤਗਾਲ ਤੋਂ, ਅਮਰਤ ਘੁਮਾਣ ਨਰ ਨਰਵੈਰ ਰੰਧਾਵਾ ਜੀ ਆਏ ਆ, ਸ਼ੀਰਾ ਪਾਦਰਾ ਤੇ ਮੰਗਾ ਪ੍ਰਧਾਨ ਯੂਕੇ ਤੋਂ, ਸਾਬੀ ਮਿਡਵੇ ਵਾਲਾ ਵੱਡਾ ਪ੍ਰਮੋਟਰ ਸਾਡੀ ਖੇਡ ਕਬੱਡੀ ਦਾ, ਤੇ ਜੋਗਿੰਦਰ ਦੋਸਾਂਝ ਖੀਰਾਂ ਵਾਲੀਆ ਬੁਲਟ ਮੇਰੇ ਮਿੱਤਰੋ, ਉਹ ਦੁਨੀਆ ਦਾ ਵੱਡਾ ਮੱਲ ਮੇਰੇ ਮਿੱਤਰੋ। ਇੱਕ ਪਾਸੇ Phoola Shushak ਵਾਲਾ ਤੇ ਇੱਕ ਪਾਸੇ ਖੀਰਾਂ ਵਾਲੀਆ ਹਰਮਨ ਬੁਲਟ ਕਬੱਡੀ ਪਾ ਕੇ ਵਾਪਸ ਹੈ। ਅਠਾਰਾਂ ਵੀ ਜਿੱਤੀਆਂ, ਬੁਲਟ ਵੀ ਜਿੱਤਿਆ ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਇਸ ਤੋਂ ਬਾਅਦ ਸਾਈਕਲਾਂ ਦੀਆਂ ਪਰਚੀਆਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਗੁਰਦਾਸਪੁਰ ਲਾਇਨਜ਼ ਤੇ ਪਲੱਸ ਸਮਰਾ ਕਬੱਡੀ ਕਲੱਬ ਬੈਲਜੀਅਮ ਸਾਂਝੇ ਤੌਰ ਤੇ ਬਣੀ ਹੈ। ਇਹ ਬਿੱਲੇ ਗਿੱਲ ਦੀਨੇ ਵਾਲੀ ਦੀ ਬਦੌਲਤ, ਲਾਟ ਜੌਲ ਦੀ ਬਦੌਲਤ, ਰਮਨ ਕਲੇਰ ਤੇ ਗਮਾਨਪੁਰੀਏ ਗਿੰਦੇ ਹੋਰਾਂ ਦੀ ਬਦੌਲਤ। ਇਧਰ ਕਹਿੰਦੇ ਮਾੜੀ ਵਾਲੇ ਲੱਖੇ ਨਾ ਕਹਿੰਦੇ ਬੁਲਟ ਦਾ ਪੇਚਾ ਪੈ ਗਿਆ। ਆਓ ਸਾਹਮਣੇ ਮਾਲਵਾ ਲੋਪੋ ਤੇ ਕਹਿੰਦੇ ਉੱਤਮ ਕਬੱਡੀ ਦਾ ਮਹਿਮਦਵਾਲ, ਇੱਕ ਪਾਸੇ ਮਾੜੀ ਵਾਲਾ, ਇੱਕ ਪਾਸੇ ਖੀਰਾਂ ਵਾਲੀ ਪਿੰਡ ਦਾ ਗੱਭਰੂ। ਆਓ ਨੰਬਰ ਤਾਂ ਕਹਿੰਦੇ ਬੁਲਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੈਚ ਵੀ ਬਰਾਬਰੀ ਤੇ ਚੱਲਦਾ। ਉਧਰ ਵੱਡੇ ਵੱਡੇ ਮੱਲ ਬੁਲਟ ਫੇਰ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਜਿੱਤੀ ਆ, ਆਹ ਬੁਲਟ ਦਾ ਰੱਖਿਆ ਕਬੱਡੀ ਪਾਉਣ ਨੂੰ, ਇਹ ਥਾਰ ਦਾ ਜੇਤੂ ਹੈ। ਆਓ ਸਾਹਮਣੇ ਮੇਰੇ ਮਿੱਤਰੋ ਫੂਲਾ ਤਿਆਰ ਹੈ, ਫੂਲਾ ਵੀ ਅੜੇ ਗੱਡੇ ਕਰ ਦਿੰਦਾ। ਅਰਸ਼ਾ ਲੋਹਾਰੇ ਵਾਲਾ ਅਮਨ ਇੰਦਰ, ਆਓ ਕਹਿੰਦੇ ਫੂਲਾ ਫੂਲਾ ਫੂਲਾ, ਇਹ ਚੰਗੇ ਉਸਤਾਦ ਦਾ ਝੰਡਿਆ ਮੇਰੇ ਮਿੱਤਰੋ, ਇਹ ਸੁੱਖੇ ਬਾਈ ਨੇ ਤਰਾਸ਼ਿਆ। ਆਓ ਕੁਲਵਿੰਦਰ ਗਿਆਨੀ ਦੇ ਪਿੰਡਾਂ ਦਾ ਤੇ ਸੁੱਖਾ ਜਨਜਰ ਖੇਡਿਆ, ਸਰਦਾਰ ਮੱਖਣ ਸਿੰਘ ਜੀ ਚੜਕ ਸਾਹਿਬ ਦੀ ਟੀਮ ਲਈ ਖੇਡਿਆ। ਝੰਡੇ ਕੰਮ ਦਿੰਦੇ ਐ ਚੇਲਾ ਖੁਰਪਾ ਤੇ ਖਿਡਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਉਹ ਢੇਰੀਆਂ ਤੇ ਖੜ ਗਿਆ ਲੱਗਦਾ, ਢੇਰੀਆਂ ਤੇ ਖੜ ਗਿਆ। ਉਹ ਫੇਰ ਹਾਂ ਹਾਂ ਆ ਨਜ਼ਾਰਾ ਹੁਣ ਲੱਗਾ, ਹੁਣ ਲੱਗਾ ਥਾਪਾ ਵੱਜਣ। ਦੇਵ ਲੱਗਦਾ ਤੰਦੂਰ ਚ ਕੋਲੇ ਪੈ ਗਏ, ਲੱਗਦਾ ਤੰਦੂਰ ਚ ਕੋਲੇ।
ਸ਼ੇਖ ਦੌਲਤ ਵਾਲੇ ਕਿੱਦਾਂ ਕੰਮ ਫਿਰ
ਲੱਗ ਦੁਨੀਆ ਦੇ ਵਿੱਚੋਂ ਲੈ ਵੀ ਸ਼ੇਖ ਦੌਲਤ ਵਾਲਿਆ, ਆ ਤੇਰਾ ਪਿਆਰ ਬੋਲਦਾ ਕਿ ਦੁਨੀਆ ਦੇ ਵਿੱਚੋਂ ਅਸੀਂ ਕੀ ਖੱਟਿਆ। ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ ਤੇ ਲੋਕਾਂ ਵਾਂਗੂ ਰੱਖੇ ਨਹੀਂ ਦਿਮਾਗ ਆਪਣੇ, ਤੇ ਯਾਰੀ ਦੇ ਨਾਮ ਤੇ ਚਲਾਈਆਂ ਨਹੀਂ ਉਹ ਹੱਟੀਆਂ। ਆ ਸ਼ੇਖ ਦੌਲਤ ਵਾਲੇ ਕਾਕੇ ਦਾ ਪਿਆਰ ਹੈ। ਉਧਰ ਸਤਿਕਾਰ ਕਰਾਂਗੇ ਸੁਖਰਾਜ ਅਟਵਾਲ ਸਾਹਿਬ ਪੁਰਤਗਾਲ ਤੋਂ, ਅਮਰਤ ਘੁਮਾਣ ਨਰ ਨਰਵੈਰ ਰੰਧਾਵਾ ਜੀ ਆਏ ਆ, ਸ਼ੀਰਾ ਪਾਦਰਾ ਤੇ ਮੰਗਾ ਪ੍ਰਧਾਨ ਯੂਕੇ ਤੋਂ, ਸਾਬੀ ਮਿਡਵੇ ਵਾਲਾ ਵੱਡਾ ਪ੍ਰਮੋਟਰ ਸਾਡੀ ਖੇਡ ਕਬੱਡੀ ਦਾ, ਤੇ ਜੋਗਿੰਦਰ ਦੋਸਾਂਝ ਖੀਰਾਂ ਵਾਲੀਆ ਬੁਲਟ ਮੇਰੇ ਮਿੱਤਰੋ, ਉਹ ਦੁਨੀਆ ਦਾ ਵੱਡਾ ਮੱਲ ਮੇਰੇ ਮਿੱਤਰੋ। ਇੱਕ ਪਾਸੇ Phoola Shushak ਵਾਲਾ ਤੇ ਇੱਕ ਪਾਸੇ ਖੀਰਾਂ ਵਾਲੀਆ ਹਰਮਨ ਬੁਲਟ ਕਬੱਡੀ ਪਾ ਕੇ ਵਾਪਸ ਹੈ। ਥਾਰਾਂ ਵੀ ਜਿੱਤੀਆਂ, ਬੁਲਟ ਵੀ ਜਿੱਤਿਆ ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਇਸ ਤੋਂ ਬਾਅਦ ਸਾਈਕਲਾਂ ਦੀਆਂ ਪਰਚੀਆਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਗੁਰਦਾਸਪੁਰ ਲਾਇਨਜ਼ ਤੇ ਪਲੱਸ ਸਮਰਾ ਕਬੱਡੀ ਕਲੱਬ ਬੈਲਜੀਅਮ ਸਾਂਝੇ ਤੌਰ ਤੇ ਬਣੀ ਹੈ। ਇਹ ਬਿੱਲੇ ਗਿੱਲ ਦੀਨੇ ਵਾਲੀ ਦੀ ਬਦੌਲਤ, ਲਾਟ ਜੌਲ ਦੀ ਬਦੌਲਤ, ਰਮਨ ਕਲੇਰ ਤੇ ਗਮਾਨਪੁਰੀਏ ਗਿੰਦੇ ਹੋਰਾਂ ਦੀ ਬਦੌਲਤ। ਇਧਰ ਕਹਿੰਦੇ ਮਾੜੀ ਵਾਲੇ ਲੱਖੇ ਨਾ ਕਹਿੰਦੇ ਬੁਲਟ ਦਾ ਪੇਚਾ ਪੈ ਗਿਆ। ਆਓ ਸਾਹਮਣੇ ਮਾਲਵਾ ਲੋਪੋ ਤੇ ਕਹਿੰਦੇ ਉੱਤਮ ਕਬੱਡੀ ਦਾ ਮਹਿਮਦਵਾਲ, ਇੱਕ ਪਾਸੇ ਮਾੜੀ ਵਾਲਾ, ਇੱਕ ਪਾਸੇ ਖੀਰਾਂ ਵਾਲੀ ਪਿੰਡ ਦਾ ਗੱਭਰੂ। ਆਓ ਨੰਬਰ ਤਾਂ ਕਹਿੰਦੇ ਬੁਲਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੈਚ ਵੀ ਬਰਾਬਰੀ ਤੇ ਚੱਲਦਾ। ਉਧਰ ਵੱਡੇ ਵੱਡੇ ਮੱਲ, ਬੁਲਟ ਫੇਰ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਜਿੱਤੀ ਆ, ਆਹ ਬੁਲਟ ਦਾ ਰੱਖਿਆ ਕਬੱਡੀ ਪਾਉਣ ਨੂੰ, ਇਹ ਥਾਰ ਦਾ ਜੇਤੂ ਹੈ। ਆਓ ਸਾਹਮਣੇ ਮੇਰੇ ਮਿੱਤਰੋ ਫੂਲਾ ਤਿਆਰ ਹੈ, ਫੂਲਾ ਵੀ ਅੜੇ ਗੱਡੇ ਕਰ ਦਿੰਦਾ। ਅਰਸ਼ਾ ਲੋਹਾਰੇ ਵਾਲਾ, ਅਮਨ ਇੰਦਰ, ਆਓ ਕਹਿੰਦੇ ਫੂਲਾ ਫੂਲਾ ਫੂਲਾ, ਇਹ ਚੰਗੇ ਉਸਤਾਦ ਦਾ ਝੰਡਿਆ ਮੇਰੇ ਮਿੱਤਰੋ, ਇਹ ਸੁੱਖੇ ਬਾਈ ਨੇ ਤਰਾਸ਼ਿਆ। ਆਓ ਕੁਲਵਿੰਦਰ ਗਿਆਨੀ ਦੇ ਪਿੰਡਾਂ ਦਾ ਤੇ ਸੁੱਖਾ ਜਿੰਨ ਚਿਰ ਖੇਡਿਆ, ਸਰਦਾਰ ਮੱਖਣ ਸਿੰਘ ਜੀ ਚੜਕ ਸਾਹਿਬ ਦੀ ਟੀਮ ਲਈ ਖੇਡਿਆ। ਝੰਡੇ ਕੰਮ ਦਿੰਦੇ ਐ ਚੇਲਾ ਖੁਰਪਾ ਤੇ ਖਿਡਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਉਹ ਢੇਰੀਆਂ ਤੇ ਖੜ ਗਿਆ ਲੱਗਦਾ, ਢੇਰੀਆਂ ਤੇ ਖੜ ਗਿਆ। ਉਹ ਫੇਰ ਹਾਂ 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 ਨਜ਼ਾਰਾ ਹੁਣ ਲੱਗਾ, ਹੁਣ ਲੱਗਾ ਥਾਪਾ ਵੱਜਣ। ਦੇਵ ਲੱਗਦਾ ਤੰਦੂਰ ਚ ਕੋਲੇ ਪੈ ਗਏ, ਲੱਗਦਾ ਤੰਦੂਰ ਚ ਕੋਲੇ।
ਸ਼ੇਖ ਅਦਾਲਤ ਵਾਲਿਓ ਕਿੱਦਾਂ ਕੰਮ ਫਿਰ
ਲਾਗ ਦੁਨੀਆ ਦੇ ਵਿੱਚੋਂ ਲੈ ਵੀ ਸ਼ੇਖ ਦੌਲਤ ਵਾਲਿਆ, ਆ ਤੇਰਾ ਪਿਆਰ ਬੋਲਦਾ ਕਿ ਦੁਨੀਆ ਦੇ ਵਿੱਚੋਂ ਅਸੀਂ ਕੀ ਖੱਟਿਆ, ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ ਤੇ ਲੋਕਾਂ ਵਾਂਗੂ ਰੱਖੇ ਨਹੀਂ ਦਿਮਾਗ ਆਪਣੇ, ਤੇ ਯਾਰੀ ਦੇ ਨਾਮ ਤੇ ਚਲਾਈਆਂ ਨਹੀਂ ਹੱਟੀਆਂ। ਆ ਸ਼ੇਖ ਦੌਲਤ ਵਾਲੇ ਕਾਕੇ ਦਾ ਪਿਆਰ ਹੈ। ਉਧਰ ਸਤਿਕਾਰ ਕਰਾਂਗੇ ਸੁਖਰਾਜ ਅਟਵਾਲ ਸਾਹਿਬ ਪੁਰਤਗਾਲ ਤੋਂ, ਅਮਰਤ ਘੁਮਾਣ ਨਰ ਨਰਵੈਰ ਰੰਧਾਵਾ ਜੀ ਆਏ ਆ, ਸ਼ੀਰਾ ਪਾਦਰਾ ਤੇ ਮੰਗਾ ਪ੍ਰਧਾਨ ਯੂਕੇ ਤੋਂ, ਸਾਬੀ ਮਿਡਵੇ ਵਾਲਾ ਵੱਡਾ ਪ੍ਰਮੋਟਰ ਸਾਡੀ ਖੇਡ ਕਬੱਡੀ ਦਾ, ਤੇ ਜੋਗਿੰਦਰ ਦੋਸਾਂਝ ਖੀਰਾਂ ਵਾਲੀਆ ਬੁਲਟ ਮੇਰੇ ਮਿੱਤਰੋ, ਓਏ ਦੁਨੀਆ ਦਾ ਵੱਡਾ ਮੱਲ ਮੇਰੇ ਮਿੱਤਰੋ। ਇੱਕ ਪਾਸੇ Phoola Shushak ਵਾਲਾ ਤੇ ਇੱਕ ਪਾਸੇ ਖੀਰਾਂ ਵਾਲੀਆ ਹਰਮਨ ਬੁਲਟ ਕਬੱਡੀ ਪਾ ਕੇ ਵਾਪਸ ਹੈ। ਥਾਰਾਂ ਵੀ ਜਿੱਤੀਆਂ, ਬੁਲਟ ਵੀ ਜਿੱਤਿਆ ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਇਸ ਤੋਂ ਬਾਅਦ ਸਾਈਕਲਾਂ ਦੀਆਂ ਪਰਚੀਆਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਗੁਰਦਾਸਪੁਰ ਲਾਇਨਜ਼ ਤੇ ਪਲੱਸ ਸਮਰਾ ਕਬੱਡੀ ਕਲੱਬ ਬੈਲਜੀਅਮ ਸਾਂਝੇ ਤੌਰ ਤੇ ਬਣੀ ਹੈ। ਇਹ ਬਿੱਲੇ ਗਿੱਲ ਦੀਨੇ ਵਾਲੀ ਦੀ ਬਦੌਲਤ, ਲਾਟ ਜੌਲ ਦੀ ਬਦੌਲਤ, ਰਮਨ ਕਲੇਰ ਤੇ ਗਮਾਨਪੁਰੀਏ ਗਿੰਦੇ ਹੋਰਾਂ ਦੀ ਬਦੌਲਤ। ਇਧਰ ਕਹਿੰਦੇ ਮਾੜੀ ਵਾਲੇ ਲੱਖੇ ਨਾ ਕਹਿੰਦੇ ਬੁਲਟ ਦਾ ਪੇਚਾ ਪੈ ਗਿਆ। ਆਓ ਸਾਹਮਣੇ ਮਾਲਵਾ ਲੋਪੋ ਤੇ ਕਹਿੰਦੇ ਉੱਤਮ ਕਬੱਡੀ ਦਾ ਮਹਿਮਦਵਾਲ, ਇੱਕ ਪਾਸੇ ਮਾੜੀ ਵਾਲਾ, ਇੱਕ ਪਾਸੇ ਖੀਰਾਂ ਵਾਲੀ ਪਿੰਡ ਦਾ ਗੱਭਰੂ। ਆਓ ਨੰਬਰ ਤਾਂ ਕਹਿੰਦੇ ਬੁਲਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੈਚ ਵੀ ਬਰਾਬਰੀ ਤੇ ਚੱਲਦਾ। ਉਧਰ ਵੱਡੇ ਵੱਡੇ ਮੱਲ, ਬੁਲਟ ਫੇਰ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਜਿੱਤੀ ਆ, ਆਹ ਬੁਲਟ ਦਾ ਰੱਖਿਆ ਕਬੱਡੀ ਪਾਉਣ ਨੂੰ, ਇਹ ਥਾਰ ਦਾ ਜੇਤੂ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਫੂਲਾ ਤਿਆਰ ਹੈ, ਫੂਲਾ ਵੀ ਅੜੇ ਗੱਡੇ ਕਰ ਦਿੰਦਾ। ਅਰਸ਼ਾ ਲੋਹਾਰੇ ਵਾਲਾ, ਅਮਨ ਇੰਦਰ, ਆਓ ਕਹਿੰਦੇ ਫੂਲਾ ਫੂਲਾ ਫੂਲਾ, ਇਹ ਚੰਗੇ ਉਸਤਾਦ ਦਾ ਝੰਡਿਆ ਮੇਰੇ ਮਿੱਤਰੋ, ਇਹ ਸੁੱਖੇ ਬਾਈ ਨੇ ਤਰਾਸ਼ਿਆ। ਆਓ ਕੁਲਵਿੰਦਰ ਗਿਆਨੀ ਦੇ ਪਿੰਡਾਂ ਦਾ ਤੇ ਸੁੱਖਾ ਜਿੰਨ ਚਿਰ ਖੇਡਿਆ, ਸਰਦਾਰ ਮੱਖਣ ਸਿੰਘ ਜੀ ਚੜਕ ਸਾਹਿਬ ਦੀ ਟੀਮ ਲਈ ਖੇਡਿਆ। ਝੰਡੇ ਕੰਮ ਦਿੰਦੇ ਐ ਚੇਲਾ ਖੁਰਪਾ ਤੇ ਖਿਡਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਉਹ ਢੇਰੀਆਂ ਤੇ ਖੜ ਗਿਆ ਲੱਗਦਾ, ਢੇਰੀਆਂ ਤੇ ਖੜ ਗਿਆ। ਉਹ ਫੇਰ ਹਾਂ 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 ਨਜ਼ਾਰਾ ਹੁਣ ਲੱਗਾ, ਹੁਣ ਲੱਗਾ ਥਾਪਾ ਵੱਜਣ। ਦੇਵ ਲੱਗਦਾ ਤੰਦੂਰ ਚ ਕੋਲੇ ਪੈ ਗਏ, ਲੱਗਦਾ ਤੰਦੂਰ ਚ ਕੋਲੇ।
ਸ਼ੇਖ ਅਦਾਲਤ ਵਾਲਿਓ, ਕਿੱਦਾਂ ਕੰਮ ਫਿਰ?
ਲਾਗ ਦੁਨੀਆ ਦੇ ਵਿੱਚੋਂ ਲੈ ਵੀ ਸ਼ੇਖ ਦੌਲਤ ਵਾਲਿਆ, ਆ ਤੇਰਾ ਪਿਆਰ ਬੋਲਦਾ ਕਿ ਦੁਨੀਆ ਦੇ ਵਿੱਚੋਂ ਅਸੀਂ ਕੀ ਖੱਟਿਆ, ਬਸ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ ਤੇ ਲੋਕਾਂ ਵਾਂਗੂ ਰੱਖੇ ਨਹੀਂ ਦਿਮਾਗ ਆਪਣੇ, ਤੇ ਯਾਰੀ ਦੇ ਨਾਮ ਤੇ ਚਲਾਈਆਂ ਨਹੀਂ ਹੱਟੀਆਂ। ਆ ਸ਼ੇਖ ਦੌਲਤ ਵਾਲੇ ਕਾਕੇ ਦਾ ਪਿਆਰ ਹੈ। ਉਧਰ ਸਤਿਕਾਰ ਕਰਾਂਗੇ ਸੁਖਰਾਜ ਅਟਵਾਲ ਸਾਹਿਬ ਪੁਰਤਗਾਲ ਤੋਂ, ਅਮਰਤ ਘੁਮਾਣ, ਨਰ ਨਰਵੈਰ ਰੰਧਾਵਾ ਜੀ ਆਏ ਆ, ਸ਼ੀਰਾ ਪਾਦਰਾ ਤੇ ਮੰਗਾ ਪ੍ਰਧਾਨ ਯੂਕੇ ਤੋਂ, ਸਾਬੀ ਮਿਡਵੇ ਵਾਲਾ ਵੱਡਾ ਪ੍ਰਮੋਟਰ ਸਾਡੀ ਖੇਡ ਕਬੱਡੀ ਦਾ, ਤੇ ਜੋਗਿੰਦਰ ਦੋਸਾਂਝ ਖੀਰਾ ਵਾਲੀਆ ਬੁਲਟ ਮੇਰੇ ਮਿੱਤਰੋ, ਓਏ ਦੁਨੀਆ ਦਾ ਵੱਡਾ ਮੱਲ ਮੇਰੇ ਮਿੱਤਰੋ। ਇੱਕ ਪਾਸੇ Phoola Shushak ਵਾਲਾ ਤੇ ਇੱਕ ਪਾਸੇ ਖੀਰਾ ਵਾਲੀਆ ਹਰਮਨ ਬੁਲਟ ਕਬੱਡੀ ਪਾ ਕੇ ਵਾਪਸ ਹੈ। ਥਾਰਾਂ ਵੀ ਜਿੱਤੀਆਂ, ਬੁਲਟ ਵੀ ਜਿੱਤਿਆ ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਇਸ ਤੋਂ ਬਾਅਦ ਸਾਈਕਲਾਂ ਦੀਆਂ ਪਰਚੀਆਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਗੁਰਦਾਸਪੁਰ ਲਾਇਨਜ਼ ਤੇ ਪਲੱਸ ਸਮਰਾ ਕਬੱਡੀ ਕਲੱਬ ਬੈਲਜੀਅਮ ਸਾਂਝੇ ਤੌਰ ਤੇ ਬਣੀ ਹੈ। ਇਹ ਬਿੱਲੇ ਗਿੱਲ ਦੀਨੇ ਵਾਲੀ ਦੀ ਬਦੌਲਤ, ਲਾਟ ਜੌਲ ਦੀ ਬਦੌਲਤ, ਰਮਨ ਕਲੇਰ ਤੇ ਗਮਾਨਪੁਰੀਏ ਗਿੰਦੇ ਹੋਰਾਂ ਦੀ ਬਦੌਲਤ। ਇਧਰ ਕਹਿੰਦੇ ਮਾੜੀ ਵਾਲੇ ਲੱਖੇ ਨਾ ਕਹਿੰਦੇ ਬੁਲਟ ਦਾ ਪੇਚਾ ਪੈ ਗਿਆ। ਆਓ ਸਾਹਮਣੇ ਮਾਲਵਾ ਲੋਪੋ ਤੇ ਕਹਿੰਦੇ ਉੱਤਮ ਕਬੱਡੀ ਦਾ ਮਹਿਮਦਵਾਲ, ਇੱਕ ਪਾਸੇ ਮਾੜੀ ਵਾਲਾ, ਇੱਕ ਪਾਸੇ ਖੀਰਾਂ ਵਾਲੀ ਪਿੰਡ ਦਾ ਗੱਭਰੂ। ਆਓ ਨੰਬਰ ਤਾਂ ਕਹਿੰਦੇ ਬੁਲਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੈਚ ਵੀ ਬਰਾਬਰੀ ਤੇ ਚੱਲਦਾ। ਉਧਰ ਵੱਡੇ ਵੱਡੇ ਮੱਲ ਬੁਲਟ ਫੇਰ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਜਿੱਤੀ ਆ, ਆਹ ਬੁਲਟ ਦਾ ਰੱਖਿਆ ਕਬੱਡੀ ਪਾਉਣ ਨੂੰ, ਇਹ ਥਾਰ ਦਾ ਜੇਤੂ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਫੂਲਾ ਤਿਆਰ ਹੈ, ਫੂਲਾ ਵੀ ਅੜੇ ਗੱਡੇ ਕਰ ਦਿੰਦਾ। ਅਰਸ਼ਾ ਲੋਹਾਰੇ ਵਾਲਾ, ਅਮਨ ਇੰਦਰ, ਆਓ ਕਹਿੰਦੇ ਫੂਲਾ ਫੂਲਾ ਫੂਲਾ, ਇਹ ਚੰਗੇ ਉਸਤਾਦ ਦਾ ਝੰਡਿਆ ਮੇਰੇ ਮਿੱਤਰੋ, ਇਹ ਸੁੱਖੇ ਬਾਈ ਨੇ ਤਰਾਸ਼ਿਆ। ਆਓ ਕੁਲਵਿੰਦਰ ਗਿਆਨੀ ਦੇ ਪਿੰਡਾਂ ਦਾ ਤੇ ਸੁੱਖਾ ਜਿੰਨ ਚਿਰ ਖੇਡਿਆ, ਸਰਦਾਰ ਮੱਖਣ ਸਿੰਘ ਜੀ ਚੜਕ ਸਾਹਿਬ ਦੀ ਟੀਮ ਲਈ ਖੇਡਿਆ। ਝੰਡੇ ਕੰਮ ਦਿੰਦੇ ਐ ਚੇਲਾ ਖੁਰਪਾ ਤੇ ਖਿਡਾਰੀ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਉਹ ਢੇਰੀਆਂ ਤੇ ਖੜ ਗਿਆ ਲੱਗਦਾ, ਢੇਰੀਆਂ ਤੇ ਖੜ ਗਿਆ। ਉਹ ਫੇਰ ਹਾਂ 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 ਨਜ਼ਾਰਾ ਹੁਣ ਲੱਗਾ, ਹੁਣ ਲੱਗਾ ਥਾਪਾ ਵੱਜਣ। ਦੇਵ ਲੱਗਦਾ ਤੰਦੂਰ ਚ ਕੋਲੇ ਪੈ ਗਏ, ਲੱਗਦਾ ਤੰਦੂਰ ਚ ਕੋਲੇ।
ਸ਼ੇਖ ਅਦਾਲਤ ਵਾਲੇ, ਕਿੱਦਾਂ ਕੰਮ ਫਿਰ?